ਕੁਦਰਤ ਨੂੰ ਪਿਆਰ ਕਰਕੇ, ਕੁਦਰਤ ਨੂੰ ਬਚਾ ਕੇ। ਆਹ ਵੇਖੋ, ਦਿਖਣ ਡਿਆ? ਵੇਖੋ, ਆਹ ਵਾ ਕੁਦਰਤ। ਹੁਣ ਜੋ ਚੀਜ਼ ਸੁਬਹ ਸੁਬਹ ਸਵੇਰ ਦੇ ਟਾਈਮ ਤੇ, ਸੈਰ ਕਰਨ ਦੇ ਟਾਈਮ ਤੇ ਸਾਨੂੰ ਇਹਨੇ ਦੇ ਦੇਣੀ, ਤੁਹਾਨੂੰ ਕੀ ਲੱਗਦਾ ਉਹ ਸਾਨੂੰ ਕਿਤੋਂ ਮਿਲ ਸਕਦੀ? ਜਦੋਂ ਜ਼ਰੂਰਤ ਪੈਂਦੀ ਆ ਨਾ ਸਾਨੂੰ ਸਾਹ ਦੀ, ਆਕਸੀਜਨ ਦੀ, ਮਿੱਤਰੋ, ਉਦੋਂ ਜਦੋਂ ਹਸਪੀਟਲਾਂ 'ਚ ਦਾਖਲ ਹੁੰਦੇ ਨੇ ਨਾ, ਤੇ ਸਿਲੰਡਰ ਵੀ ਨਹੀਂ ਲੱਭਦੇ। ਇਹਨੂੰ ਕਹਿੰਦੇ ਕੁਦਰਤ। ਤੇ ਕੁਦਰਤ ਉਹ ਫ੍ਰੀ ਦਿੰਦੀ ਆ ਸਾਨੂੰ। ਨਹੀਂ ਯਕੀਨ ਤੇ ਕੁਦਰਤ ਦੇ ਵਿੱਚ ਸਾਰਾ ਕੁਝ ਲੁਕਿਆ ਪਿਆ ਵਾ। ਕੁਦਰਤ ਨੇ ਬਹੁਤ ਕੁਝ ਸਮੇਟਿਆ ਵਾ ਤੇ ਸਾਡੇ ਸਰੀਰ ਦੇ ਨਾਲ ਰਿਲੇਟ ਨੇ ਕੁਦਰਤ। ਇਸ ਕਰਕੇ ਕੁਦਰਤ ਨੂੰ ਪਿਆਰ ਕਰੋ ਮੇਰੇ ਭਰਾ, ਸਪੋਰਟ ਕਰਿਆ ਕਰੋ। ਜਿਹੜੇ ਕਹਿੰਦੇ ਨੇ ਪੌਦੇ ਲਾਓ, ਤੇ ਪੌਦੇ ਲਾਓ, ਘਰਾਂ ਦੀ ਰੌਣਕ ਵੀ ਬਣਦੇ ਨੇ, ਆਕਸੀਜਨ ਦਿੰਦੇ ਨੇ, ਕਈ ਚੀਜ਼ਾਂ ਤੋਂ ਤੁਹਾਨੂੰ ਬਚਾਉਂਦੇ ਨੇ। ਯਾਰ, ਸਾਡਾ ਤਾਂ ਸਰੀਰ ਆ ਮਿੱਟੀ, ਇਹਨੇ ਆਪਣਾ ਸੜ ਜਾਣਾ, ਸੁਆਹ ਹੋ ਜਾਣਾ। ਉਹ ਸੁਆਹ ਵੀ ਮੇਰੇ ਹਿਸਾਬ ਨਾਲ ਕਿਸੇ ਕੰਮ ਨਹੀਂ ਆਉਂਦੀ, ਸਾਡੇ ਤੇ ਭਾਂਡੇ ਮਾਂਜਣ ਦੇ ਕੰਮ ਵੀ ਨਹੀਂ ਆਉਂਦੀ ਸੁਆਹ। ਪਰ ਲੱਕੜਾਂ ਦੀ ਮਿੱਤਰੋ ਅੱਗ ਉਹ ਵੀ ਕੰਮ ਆਉਂਦੀ, ਠੀਕ ਹੈ। ਫਿਰ ਉਹਦੀ ਲੱਕੜ, ਹਰ ਇੱਕ ਪੌਦੇ ਦੀ ਲੱਕੜ ਕੰਮ ਆਉਂਦੀ ਨੇ ਉਹਦੀ। ਖੁਦ ਕੀ ਸਾਨੂੰ ਲਾਸਟ ਜਦੋਂ ਇਸ ਸਰੀਰ ਨੂੰ ਵੀ ਅਲਵਿਦਾ ਕਹਿਣਾ ਹੁੰਦਾ, ਉਦੋਂ ਵੀ ਲੱਕੜ ਹੀ ਅਲਵਿਦਾ ਕਰਦੀ, ਕਰਦੀ ਹੈ ਨਾ। ਤੇ ਇਸ ਕਰਕੇ ਕੁਦਰਤ ਦੇ ਨਾਲ ਜੁੜੋ, ਕੁਦਰਤ ਨੂੰ ਪਿਆਰ ਕਰੋ। ਤੇ ਆਹ ਜਿਹੜੀ ਮੈਂ ਤੁਹਾਨੂੰ ਵੀਡੀਓ ਸਾਂਝੀ ਕਰਨਾ ਚਾਹੁੰਦਾ ਵਾਂ, ਇਹ ਜ਼ਰੂਰ ਦੇਖਿਓ, ਦੇਖਿਓ ਇਹਨੂੰ। ਰੌਂਗਟੇ ਖੜ੍ਹੇ ਹੋ ਜਾਣੇ ਆ, ਕਿਉਂਕਿ ਕੁਦਰਤ ਵਿੱਚ ਕੀ ਕੀ ਕੁਛ ਸਮਾਇਆ ਵਾ, ਵੇਖਿਓ।
ਦੇਖੋ, ਦੋਨੇ ਪਾਸਿਓਂ ਇਹਨਾਂ ਦੇ ਉੱਤੇ ਆਕ੍ਰਿਤੀ ਬਣਦੀ ਹੈ ਜਿਹੜੀ ਸਾਡੀਆਂ ਨਾੜਾਂ ਨਾਲ ਮੈਚ ਕਰਦੀ ਆ। ਸਾਡਾ ਬਾਬਾ 600 ਸਾਲ ਪਹਿਲਾਂ ਕਹਿ ਗਿਆ, "ਜੋ ਬ੍ਰਹਮੰਡੇ ਸੋਈ ਪਿੰਡੇ।" ਸਾਡਾ ਪਿੰਡਾ, ਸਾਡਾ ਸਰੀਰ ਆ ਜਿਹੜਾ ਬ੍ਰਹਿਮੰਡ ਨੂੰ ਰਿਫਲੈਕਟ ਕਰਦਾ। ਅੱਖਾਂ ਗਈਆਂ, ਜਹਾਨ ਗਿਆ। ਅੱਖਾਂ ਦੇ ਵਿੱਚ ਬ੍ਰਹਿਮੰਡ ਸਾਰਾ ਪਿਆ, ਸਾਰੀ ਸ੍ਰਿਸ਼ਟੀ ਪਈ ਆ। ਧਿਆਨ ਨਾਲ ਜ਼ੂਮ ਕਰਕੇ, ਫੋਟੋ ਕਰਕੇ ਦੇਖਿਓ ਅੱਖਾਂ ਦੀ, ਬਲੈਕ ਹੋਲ ਜਿਹੜਾ ਇੱਕ ਬ੍ਰਹਿਮੰਡ ਦੇ ਵਿੱਚ ਵੀ ਆ, ਸਾਡੀ ਅੱਖ ਦੇ ਵਿੱਚ ਵੀ ਆ, ਸ਼ੇਪ ਵੀ ਜਿਹੜੀ ਆ ਬਿਲਕੁਲ ਉਹਦੇ ਆਸ-ਪਾਸ ਆ। ਪਲਕਾਂ ਅੱਖਾਂ ਦੀਆਂ, ਬਾਹਰਲਾ ਪਾਰਟ, ਬਰਸਾਤਾਂ ਦਾ ਮੌਸਮ ਚੱਲੀ ਜਾਂਦਾ, ਬਿਜਲੀ ਕੜਕਦੀ ਹੈ, ਇਹਦੇ ਉੱਤੇ ਜਿਹੜੀਆਂ ਨਾੜਾਂ ਉਹ ਸਿਮਿਲਰ ਦਿਖਦੀਆਂ। ਬ੍ਰਹਿਮੰਡ ਦੀ ਸ਼ੇਪ ਜਿਹੜੀ ਹੈ, ਉਹਦੇ ਵਿੱਚ ਗਲੈਕਸੀਜ਼ ਨੇ, ਸਾਰਾ ਭੰਡਾਰ ਹੈ, ਉਹ ਸਾਡੇ ਬ੍ਰੇਨ ਦੇ ਸੈੱਲਾਂ ਦੇ ਨਾਲ ਮਿਲਦਾ ਜੁਲਦਾ ਹੈ। ਫੇਰ ਇਹਨਾਂ ਦਰਖਤਾਂ ਤੋਂ ਹੀ ਅਸੀਂ ਸਾਹ ਲੈਂਦੇ ਆ। ਸਾਹ ਕਿਹੜਾ ਅੰਗ ਲੈਂਦਾ? ਫੇਫੜੇ। ਫੇਫੜਿਆਂ ਦੇ ਵਿੱਚ ਨਾੜਾਂ ਦਾ ਜਾਲ ਬਣਿਆ ਵਾ, ਉਹ ਵੀ ਇੱਕ ਦਰਖਤ ਦੇ ਨਾਲ ਮੈਚ ਕਰਦਾ। ਅੱਜ ਕੱਲ੍ਹ ਮੈਡੀਟੇਸ਼ਨ ਦਾ ਟ੍ਰੈਂਡ ਆ, ਦਰਖਤਾਂ ਨੂੰ ਜੱਫੇ ਪਾ ਕੇ ਅਸੀਂ ਜਾ ਕੇ ਆਨੰਦ ਮਹਿਸੂਸ ਕਰਦੇ ਆ। ਉਸੇ ਦਰਖਤ ਨੂੰ ਜਦੋਂ ਕੱਟ ਕੇ ਵਿਚਾਲਿਓਂ ਦੇਖਿਆ ਜਾਂਦਾ, ਫਿੰਗਰਪ੍ਰਿੰਟ ਨਾਲ ਮੈਚ ਕਰਦਾ ਹੈ। ਤਾਂ ਇਹੀ ਕੁਦਰਤ, ਇਹੀ ਸਰੀਰ ਇੱਕ ਗੱਲ ਹੈ। ਜਿੰਨਾ ਛੇਤੀ ਸਮਝੋਗੇ, ਜਿੰਨਾ ਛੇਤੀ ਕੁਦਰਤ ਦੇ ਨਾਲ ਪਿਆਰ ਕਰਨਾ ਸਿੱਖੋਗੇ, ਕੁਦਰਤ ਦੇ ਨੇੜੇ ਰਹੋਗੇ, ਓਨੇ ਹੀ ਖੁਸ਼ ਤੇ ਤੰਦਰੁਸਤ ਰਹੋਗੇ।